ਸੋਰਠ ਮਹਲਾ ਨੌਵਾਂ। ਮਾਈ ਮਨ ਮੇਰੋ ਬਸ ਨਾਹਿ, ਨਿਸ ਬਾਸੁਰ ਬਿਖਿਅਨ ਕਉ ਧਾਵਤ, ਕਿਹ ਬਿਧ ਰੋਕੂ ਤਾਹਿ। ਰਹਾਉ। ਵੇਦ ਪੁਰਾਨ ਸਿਮਰਤ ਕੇ ਮਤ ਸੁਨ, ਨਿਮਖ ਨਾ ਹੀਏ ਬਸਾਵੈ। ਪਰ ਧਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਮਦ ਮਾਇਆ ਕੈ ਭਇਓ ਬਾਵਰੋ, ਸੂਝਤ ਨਾ ਕਛ ਗਿਆਨਾ। ਘਟ ਹੀ ਭੀਤਰ ਬਸਤ ਨਿਰੰਜਨ, ਤਾ ਕੋ ਮਰਮ ਨ ਜਾਣਾ। ਜਬ ਹੀ ਸ਼ਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ। ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ। ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ, ਰਹਿਮਤ ਦਾ ਸਦਕਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਰਲ ਮਿਲ ਕੇ ਸਮਝਣ ਦਾ ਯਤਨ ਕਰ ਰਹੇ ਹਾਂ। ਸੋਰਠ ਰਾਗ ਦੇ ਵਿੱਚੋਂ ਸੱਚੇ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਸੱਤਵਾਂ ਸ਼ਬਦ ਹੈ ਜਿਹੜਾ ਉਹ ਪਾਠ ਦੇ ਰੂਪ ਦੇ ਵਿੱਚ ਆਪਾਂ ਸੁਣਿਆ ਹੈ। ਸੰਖੇਪ ਦੇ ਵਿੱਚ ਗੱਲ ਕਰਨੀ ਹੋਵੇ ਤੇ ਮਹਾਰਾਜ ਨੇ ਬਹੁਤਾਤ ਲੋਕਾਈ ਦੇ ਜੀਵਨ ਦੀ ਜਿਹੜੀ ਵੱਡੀ ਸਮੱਸਿਆ ਹੈ ਉਹ ਸਾਡੇ ਸਾਹਮਣੇ ਇਸ ਸ਼ਬਦ ਦੇ ਦੁਆਰਾ ਜਿੱਥੇ ਰੂਪਮਾਨ ਕੀਤੀ ਹੈ, ਉੱਥੇ ਨਾਲ ਹੀ ਉਹਦੇ ਹੱਲ ਦਾ ਜ਼ਿਕਰ ਵੀ ਕੀਤਾ ਹੈ। ਪਹਿਲਾਂ ਤੇ ਸਮੱਸਿਆ ਇਹੋ ਜਿਹੀ ਹੈ ਵੀ ਜਿਹਨੂੰ ਬੰਦੇ ਮੰਨਣ ਲਈ ਤਿਆਰ ਨਹੀਂ ਗੇ, ਹਨਾ। ਆਪਾਂ ਦੇਖਦੇ ਹਾਂ ਸਮਾਜ ਦੇ ਅੰਦਰ ਬੁਰਿਆਈ ਬਹੁਤ ਹੈ ਜੀ। ਐਸਾ ਨਹੀਂ ਕਿ ਚੰਗਿਆਈ ਹੈ ਨਹੀਂ ਗੀ, ਚੰਗਿਆਈ ਥੋੜ੍ਹੀ ਹੈ ਪਰ ਬੁਰਿਆਈ ਬਹੁਤ ਹੈ। ਅੱਛਾ, ਫਿਰ ਜਿਹੜੀ ਉਹ ਬੁਰਿਆਈ ਹੈ, ਜਿਹੜੇ ਔਗਣ ਨੇ, ਉਹ ਉਹਨਾਂ ਲੋਕਾਂ ਦੇ ਜੀਵਨ ਦੇ ਵਿੱਚ ਪ੍ਰਤੱਖ ਰੂਪ ਦੇ ਵਿੱਚ ਵੀ ਦਿਖਾਈ ਦਿੰਦੇ ਆ ਜਿਹੜੇ ਧਾਰਮਿਕ ਕਿਰਿਆਵਾਂ ਕਰਦੇ ਆ। ਹਨਾ, ਆਪਾਂ ਦੇਖਦੇ ਹੀ ਹਾਂ ਧਰਮ ਦੇ ਨਾਮ ਦੇ ਉੱਤੇ ਕਿੰਨਾ ਜ਼ਿਆਦਾ ਪਾਖੰਡ ਹੈਗਾ। ਧਰਮ ਦੇ ਨਾਮ ਦੇ ਉੱਤੇ ਲੋਕਾਂ ਨੂੰ ਮੈਂਟਲੀ, ਫਿਜ਼ੀਕਲੀ ਕਿੰਨਾ ਜ਼ਿਆਦਾ ਟੌਰਚਰ ਕੀਤਾ ਜਾਂਦਾ।
ਹੁਣ ਧਰਮ ਤੇ ਚੀਜ਼ ਹੀ ਬੜੀ ਪਿਆਰੀ ਹੈ। ਮਹਾਰਾਜ ਨੇ ਦੱਸਿਆ, ਹਰ ਕੋ ਨਾਮ ਜਪ ਨਿਰਮਲ ਕਰਮ। ਧਰਮ ਤੇ ਸਿਖਾਉਂਦਾ ਹੈ ਤੇਰੇ ਭਾਣੇ ਸਰਬੱਤ ਦਾ ਭਲਾ। ਧਰਮ ਤੇ ਸਿਖਾਉਂਦਾ ਹੈ ਸਾਨੂੰ ਪਰ ਕਾ ਬੁਰਾ ਨਾ ਰਾਖੋ ਚੀਤ, ਬੁਰੇ ਦਾ ਭਲਾ ਕਰ। ਪਰ ਜਦੋਂ ਅਸੀਂ ਆਪਣੀ ਪ੍ਰੈਕਟੀਕਲ ਲਾਈਫ ਨੂੰ ਦੇਖਦੇ ਹੈਗੇ ਹਾਂ ਤੇ ਉਹਦੇ 'ਚ ਸਾਨੂੰ ਬਹੁਤ ਕਮੀਆਂ ਤੇ ਕਮਜ਼ੋਰੀਆਂ ਜਿਹੜੀਆਂ ਨੇ ਉਹ ਦਿਖਾਈ ਦਿੰਦੀਆਂ ਨੇ। ਤੇ ਇਹਦਾ ਸਭ ਤੋਂ ਵੱਡਾ ਕਾਰਨ ਇਹੀਓ ਹੈ ਕਿ ਜੋ ਧਾਰਮਿਕ ਪੁਸਤਕਾਂ ਸਮਝਾ ਰਹੀਆਂ ਨੇ, ਮਨੁੱਖ ਉਹਨੂੰ ਸਮਝਣ ਦਾ ਯਤਨ ਨਹੀਂ ਕਰ ਰਿਹਾ ਗਾ, ਕੇਵਲ ਤੇ ਕੇਵਲ ਪੜ੍ਹ ਰਿਹਾ ਹੈ, ਸੁਣ ਰਿਹਾ ਹੈ ਤੇ ਆਪਣੇ ਜੀਵਨ ਦੇ ਵਿੱਚ ਉਹਨੂੰ ਲਾਗੂ ਨਹੀਂ ਜੇ ਕਰ ਰਿਹਾ ਗਾ। ਤੇ ਗੁਰੂ ਸਾਹਿਬ ਕਹਿੰਦੇ ਓਨਾ ਸਮਾਂ ਮਸਲਾ ਹੱਲ ਨਹੀਂ ਹੋ ਸਕਦਾ ਗਾ ਜਿੰਨਾ ਸਮਾਂ ਆਪਣੇ ਜੀਵਨ ਦੇ ਵਿੱਚ ਅਸੀਂ ਉਹਨੂੰ ਅਪਲਾਈ ਨਹੀਂ ਕਰਾਂਗੇ। ਹੁਣ ਉਹਦੀ ਵੱਡੀ ਸਮੱਸਿਆ ਕੀ ਹੈ ਵੀ ਜੇ ਗੁਰਬਾਣੀ ਨੂੰ, ਗੁਰੂ ਉਪਦੇਸ਼ ਨੂੰ ਆਪਣੇ ਜੀਵਨ 'ਚ ਲੈ ਕੇ ਆਉਣਾ ਤੇ ਸਾਨੂੰ ਆਪਣੇ ਮਨ ਦੇ ਨਾਲ ਲੜਨਾ ਪਏਗਾ, ਝਗੜਨਾ ਪਏਗਾ, ਤੇ ਇਹ ਸਭ ਤੋਂ ਔਖਾ ਕੰਮ ਹੈ। ਕਿਸੇ ਹੋਰ ਨਾਲ ਲੜਨਾ ਹੋਵੇ, ਝਗੜਨਾ ਹੋਵੇ ਤੇ ਉਹ ਬਹੁਤ ਸੌਖਾ ਹੈ। ਕਿਸੇ ਦੂਜੇ ਨੂੰ ਹਰਾਉਣਾ ਹੋਵੇ ਬਹੁਤ ਸੌਖਾ ਹੈ। ਕਿਸੇ ਦੂਜੇ ਦੀਆਂ ਗਲਤੀਆਂ ਦੱਸਣੀਆਂ ਹੋਣ ਬਹੁਤ ਸੌਖਾ ਕੰਮ ਹੈ। ਕਿਸੇ ਦੇ ਔਗਣ ਗਿਣਾਉਣੇ ਹੋਣ ਬਹੁਤ ਜ਼ਿਆਦਾ ਸਰਲ ਚੀਜ਼ ਹੈ ਜੀ। ਪਰ ਆਪਣੀਆਂ ਗਲਤੀਆਂ, ਆਪਣੇ ਔਗਣ, ਆਪਣੀਆਂ ਕਮੀਆਂ ਦੇਖਣੀਆਂ ਹੋਣ, ਆਪਣੇ ਨਾਲ ਲੜਨਾ ਹੋਵੇ ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ ਹੈ। ਕਈ ਵਾਰੀ ਸੰਸਾਰ ਦੇ ਅੰਦਰ ਵਿਚਰਦਿਆਂ ਅਸੀਂ ਪਾਖੰਡ ਕਰ ਰਹੇ ਹੁੰਦੇ ਹਾਂ, ਸ਼ਾਇਦ ਸਾਨੂੰ ਵੀ ਮਹਿਸੂਸ ਨਹੀਂ ਹੁੰਦਾ ਵੀ ਮੈਂ ਪਾਖੰਡ ਕਰ ਰਿਹਾ ਹਾਂ ਜੀ। ਬੰਦਾ ਆਖਦਾ ਹੈ ਵੀ ਮੇਰੇ 'ਚ ਔਗਣ ਬਹੁਤ ਨੇ, ਪਰ ਜੇ ਕੋਈ ਵੀ ਬੰਦਾ ਉਹਦੇ ਕਿਸੇ ਇੱਕ ਔਗਣ ਦੇ ਬਾਰੇ ਵੀ ਗੱਲ ਕਰ ਦੇਵੇ ਨਾ, ਤੇ ਲੋਕ ਅੱਗ ਬਬੂਲੇ ਹੋ ਜਾਂਦੇ ਨੇ ਤੇ ਉਹਨੂੰ ਆਖਦੇ ਨੇ ਤੂੰ ਆਪਣਾ ਵਿਚਾਰ ਮੇਰੇ ਵੱਲ ਨਾ ਦੇ, ਆਪਣੀ ਪੀੜ੍ਹੀ ਦੇ ਥੱਲੇ ਸੋਟਾ ਫੇਰ। ਹੁਣ ਗੁਰੂ ਸਾਹਿਬ ਸਾਡਾ ਧਿਆਨ ਇੱਧਰ ਕੇਂਦਰਿਤ ਕਰ ਰਹੇ ਆ ਕਿਉਂਕਿ ਮਹਾਰਾਜ ਚਾਹੁੰਦੇ ਆ ਇਹ ਸਮਾਜ ਹੈ ਜਿਹੜਾ ਉਹ ਸੋਹਣਾ ਬਣੇ, ਹਰ ਬੰਦੇ ਦਾ ਜੀਵਨ ਜਿਹੜਾ ਉਹ ਸਵਰ ਜਾਏ, ਉਪਦੇਸ਼ ਚੌ ਵਰਨਾ ਕੋ ਸਾਂਝਾ ਹੈ। ਹੁਣ ਪਹਿਲਾਂ ਸਮੱਸਿਆ ਨੂੰ ਕਬੂਲ ਕਰਨਾ ਪਏਗਾ, ਇਹ ਮੰਨਣਾ ਪਏਗਾ। ਜਿਹੜੀ ਗੱਲ ਮਹਾਰਾਜ ਨੇ ਆਖੀ, ਮਾਈ ਮਨ ਮੇਰੋ ਬਸ ਨਾ, ਮੇਰਾ ਮਨ ਬਿਲਕੁਲ ਵੀ ਵਸ ਵਿੱਚ ਨਹੀਂ ਗਾ, ਬਿਲਕੁਲ ਵੀ ਵਸ ਵਿੱਚ ਨਹੀਂ ਗਾ।
ਇਹ ਮਨ ਹੈ ਜਿਹੜਾ ਨਿਸ ਬਾਸੁਰ ਦਿਨ ਰਾਤ ਬਿਖਿਅਨ ਕੋ ਧਾਵਤ। ਹੁਣ ਬਿਖ ਦਾ ਮਤਲਬ ਹੁੰਦਾ ਜ਼ਹਿਰ, ਤੇ ਇੱਥੇ ਜ਼ਹਿਰ ਜਿਹੜੀ ਪ੍ਰਤੀਕ ਆ ਉਹ ਹੈ ਮਾਇਆ ਦੀ, ਤੇ ਮਾਇਆ ਤੋਂ ਭਾਵ ਹੈ ਔਗਣ। ਵੀ ਦਿਨ ਰਾਤ ਜਿਹੜਾ ਮਨ ਹੈ ਨਾ, ਉਹ ਔਗਣਾਂ ਵਾਲੇ ਪਾਸੇ, ਬੁਰਿਆਈ ਵਾਲੇ ਪਾਸੇ ਦੌੜਦਾ ਪਿਆ ਹੈ ਦਿਨ ਰਾਤ। ਕਿਹ ਬਿਧ ਰੋਕੂ ਤਾਹਿ, ਇਹਨੂੰ ਕਿਵੇਂ ਉਧਰਲੇ ਪਾਸੇ ਤੋਂ ਰੋਕਿਆ ਜਾਏ? ਇਹ ਤੇ ਨਿਰੰਤਰ ਦੌੜ ਰਿਹਾ ਹੈ। ਕਿਸੇ ਚੀਜ਼ ਨੂੰ ਉੱਪਰ ਚੁੱਕਣਾ ਹੋਵੇ, ਰੋਕਣਾ ਹੋਵੇ, ਜ਼ੋਰ ਲੱਗਦਾ, ਪਰ ਕਿਸੇ ਚੀਜ਼ ਨੂੰ ਛੱਡ ਦਿਓ ਫਿਰ ਉਹ ਆਪਣੇ ਆਪ ਹੀ ਤੁਰੀ ਜਾਂਦੀ ਹੈ। ਹੁਣ ਮਨ ਨੂੰ ਰੋਕਣਾ ਹੈ ਤੇ ਬਹੁਤ ਜ਼ਿਆਦਾ ਮਿਹਨਤ ਕਰਨੀ ਪਏਗੀ। ਹੁਣ ਬੰਦਾ ਇੰਨੀ ਮਿਹਨਤ ਕਰਨ ਦੇ ਲਈ ਤਿਆਰ ਨਹੀਂ ਗਾ, ਆਪਣੇ ਮਨ ਨਾਲ ਲੜਨ ਲਈ, ਝਗੜਨ ਲਈ ਬੰਦਾ ਤਿਆਰ ਨਹੀਂ ਗਾ। ਸਤਿਗੁਰੂ ਤੇ ਬਾਣੀ ਦੇ ਵਿੱਚ ਥਾਂ ਪੁਰ ਥਾਂ ਬੇਅੰਤ ਜਗ੍ਹਾ ਦੇ ਉੱਤੇ ਸਾਡੇ ਉੱਤੇ ਕਿਰਪਾ ਕਰਦੇ ਆ। ਮਹਾਰਾਜ ਕਹਿੰਦੇ ਕਦੇ ਆਪਣੇ ਮਨ ਨੂੰ ਵੇਖ ਸਹੀ, ਤੇਰਾ ਮਨ ਹੈ ਕੀ ਹੈ। ਜਿੰਨਾ ਚਿਰ ਆਪਣੇ ਮਨ ਨੂੰ ਠੀਕ ਨਹੀਂ ਨਾ ਕਰਦਾ, ਬਾਹਰਲਾ ਜਗਤ ਠੀਕ ਹੋ ਹੀ ਨਹੀਂ ਸਕਦਾ। ਮਨ ਖਰਾਬ ਹੋ ਚੁੱਕਾ ਹੈ, ਮਨ ਮੈਲਾ ਹੋ ਚੁੱਕਾ ਹੈ, ਮਨ ਗੰਦਾ ਹੋ ਚੁੱਕਾ ਹੈ। ਤੁਸੀਂ ਦੇਖੋ ਸਹੀ ਨਾ, ਬੰਦੇ ਦਾ ਆਪਣਾ ਤਨ ਗੰਦਾ ਹੋ ਜਾਏ, ਉਹਦੇ ਤੇ ਕੋਈ ਦਾਗ ਲੱਗ ਜਾਏ, ਕੱਪੜਿਆਂ ਤੇ ਦਾਗ ਲੱਗ ਜਾਏ, ਤੇ ਅਸੀਂ ਕਿੰਨੇ ਸੁਚੇਤ ਹੁੰਦੇ ਹਾਂ ਵੀ ਧੋ ਲਈਏ ਭਾਈ, ਸਾਫ਼ ਕਰ ਲਈਏ। ਪਰ ਮਨ ਇੰਨਾ ਮੈਲਾ ਹੋ ਚੁੱਕਾ ਹੈ, ਕੋਈ ਬੰਦਾ ਧੋਣ ਲਈ ਤਿਆਰ ਨਹੀਂ ਗਾ। ਤੇ ਮਹਾਰਾਜ ਕਹਿੰਦੇ ਚੇਤਾ ਰੱਖਣਾ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਹੁਣ ਜਦੋਂ ਮਨ ਹੀ ਮੈਲਾ ਹੋ ਗਿਆ, ਫਿਰ ਅੱਖਾਂ ਵੀ ਮੈਲੀਆਂ ਹੋ ਜਾਣਗੀਆਂ, ਕੰਨ ਵੀ ਮੈਲੇ ਹੋ ਜਾਣਗੇ, ਜੀਭ ਵੀ ਮੈਲੀ ਹੋ ਜਾਏਗੀ, ਹੱਥ ਵੀ ਮੈਲੇ ਹੋ ਜਾਣਗੇ, ਪੈਰ ਵੀ ਮੈਲੇ ਹੋ ਜਾਣਗੇ। ਹੁਣ ਤੇ ਜੇ ਕੋਈ ਬੰਦਾ ਆਖੇ ਨਹਾ ਧੋ ਕੇ ਸੁੱਚੇ ਹੋ ਜਾਈਦਾ, ਇਹ ਤੇ ਫਿਰ ਉਹਦਾ ਭੁਲੇਖਾ ਹੀ ਹੈ ਨਾ। ਨਹਾ ਕੇ ਪਿੰਡਾ ਸਿਰਫ ਸਾਫ਼ ਹੋ ਸਕਦਾ ਹੈ ਜੇ, ਸੁੱਚਾ ਨਹੀਂ ਜੇ ਹੁੰਦਾ। ਕਈ ਵਾਰੀ ਅਸੀਂ ਸ਼ਬਦਾਵਲੀ ਵਰਤਦੇ ਹਾਂ, ਹੱਥ ਸੁੱਚੇ ਕਰ ਲਓ। ਹੁਣ ਕਦੇ ਪਾਣੀ ਨਾਲ ਧੋ ਕੇ ਵੀ ਹੱਥ ਸੁੱਚੇ ਹੁੰਦੇ ਆ? ਉਹ ਸਿਰਫ ਸਾਫ਼ ਹੋ ਸਕਦੇ ਆ। ਗੁਰੂ ਸਾਹਿਬ ਨੇ ਬਾਣੀ 'ਚ ਸਮਝਾਇਆ, ਸੂਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਧੋਇ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਸੁੱਚੇ ਤੇ ਉਹ ਨੇ ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਵਸ ਗਿਆ, ਫਿਰ ਉਹਨਾਂ ਦੇ ਹੱਥ ਵੀ ਪਵਿੱਤਰ ਹੋ ਜਾਂਦੇ ਆ, ਉਹਨਾਂ ਦੀ ਰਸਨਾ ਵੀ ਪਵਿੱਤਰ ਹੋ ਜਾਂਦੀ, ਨੇਤਰ ਵੀ ਪਵਿੱਤਰ ਹੋ ਜਾਂਦੇ, ਕੰਨ ਵੀ ਪਵਿੱਤਰ ਹੋ ਜਾਂਦੇ।
ਹੁਣ ਤੇ ਹਾਲਤ ਇਹ ਹੈ ਵੀ ਇਹਨਾਂ ਅੱਖਾਂ ਦੇ ਨਾਲ ਮਾੜਾ ਵੇਖਦਾ ਹੈ, ਕੁਛ ਵੀ ਹੋ ਸਕਦਾ ਹੈ, ਕਿਸੇ ਦਾ ਰੂਪ ਹੋ ਸਕਦਾ ਹੈ, ਕਿਸੇ ਦੀ ਤਰੱਕੀ ਹੋ ਸਕਦੀ ਹੈ, ਕਿਸੇ ਕੁਛ ਵੀ ਹੋ ਸਕਦਾ ਹੈ। ਕੰਨਾਂ ਨਾਲ ਮਾੜਾ ਸੁਣਨ ਦੀ ਚਾਹਤ ਹੈ, ਜ਼ੁਬਾਨ ਨਾਲ ਮਾੜਾ ਬੋਲਣ ਦੀ ਹੈ। ਹੁਣ ਗੁਰੂ ਸਾਹਿਬ ਸਮਝਾ ਰਹੇ ਆ, ਮਹਾਰਾਜ ਕਹਿੰਦੇ ਸਮੱਸਿਆ ਦਾ ਹੱਲ ਹੋਵੇ ਕਿਵੇਂ? ਵੀ ਮੈਂ ਮੰਨ ਗਿਆ ਵੀ ਆਹ ਸਮੱਸਿਆ ਹੈਗੀ ਹੈ, ਦਿਨ ਰਾਤ ਮਨ ਇਸੇ ਪਾਸੇ ਹੀ ਦੌੜਦਾ ਭੱਜਦਾ ਤੁਰਿਆ ਫਿਰਦਾ ਹੈ। ਤੇ ਨਾਲ ਦੱਸਦੇ ਆ, ਵੇਦ ਪੁਰਾਣ ਸਿਮਰਤ ਕੇ ਮਤ ਸੁਣ। ਧਾਰਮਿਕ ਸਥਾਨ ਤੇ ਜਾਂਦਾ ਹੈ, ਐਸਾ ਥੋੜੀ ਹੈ ਵੀ ਨਹੀਂ ਜਾਂਦਾ। ਪੂਜਾ ਪਾਠ ਕਰਦਾ ਹੈ, ਕਥਾ ਕੀਰਤਨ ਕਰਦਾ ਹੈ, ਸੁਣਦਾ ਹੈ, ਸਭ ਕੁਝ। ਨਿਮਖ ਨਾ ਹੀਐ ਬਸਾਵੈ, ਪਰ ਕੋਈ ਵੀ ਗੱਲ ਇੱਕ ਛਿਣ ਵਾਸਤੇ ਵੀ ਆਪਣੇ ਹਿਰਦੇ 'ਚ ਧਾਰਨ ਨਹੀਂ ਕਰਦਾ। ਤੇ ਬਹੁਤਾਤ ਵਿੱਚ ਇਸੇ ਤਰ੍ਹਾਂ ਹੀ ਹੋ ਰਿਹਾ, ਬਹੁਤਾਤ ਵਿੱਚ ਇਸੇ ਤਰ੍ਹਾਂ ਹੋ ਰਿਹਾ ਜੀ। ਬਾਣੀ ਪੜ੍ਹੀ ਜਾ ਰਹੀ ਹੈ, ਪਰ ਉਹਨੂੰ ਅਮਲ ਦਾ ਹਿੱਸਾ ਨਹੀਂ ਬਣਾਇਆ ਜਾ ਰਿਹਾ। ਗੁਰਬਾਣੀ ਅਮਲ ਦਾ ਹਿੱਸਾ ਬਣਨੀ ਚਾਹੀਦੀ ਹੈ। ਤੇ ਮਹਾਰਾਜ ਨੇ ਤੇ ਬੜਾ ਸਪਸ਼ਟ ਕੀਤਾ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀਐ। ਤੇ ਜੇ ਮੈਂ ਤੁਸੀਂ ਗੁਰੂ ਦੀ ਆਗਿਆ ਹੀ ਨਹੀਂ ਮੰਨ ਰਹੇਗੇ, ਆ ਦੁਨਿਆਵੀ ਪਦਾਰਥ ਤੇ ਮਹਾਰਾਜ ਸਭ ਨੂੰ ਹੀ ਦੇ ਦਿੰਦੇ ਹੈਗੇ, ਇਹ ਕੋਈ ਵੱਡੀ ਵੱਡੀ ਅਚੀਵਮੈਂਟ ਨਹੀਂ ਗੀ ਜੇ ਇਹ ਅਸੀਂ ਆਖੀਏ ਸਾਨੂੰ ਆਹ ਮਿਲ ਗਿਆ ਉਹ ਮਿਲ ਗਿਆ, ਨਾ ਨਾ। ਅਸਲੀ ਅਚੀਵਮੈਂਟ ਹੈ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ। ਇਹ ਅਚੀਵਮੈਂਟ ਹੈ ਜੀ, ਜਿੱਥੇ ਨਾ ਸੁੱਖ ਪੋ ਰਿਹਾ ਨਾ ਦੁੱਖ ਪੋ ਰਿਹਾ ਜੀ, ਜਿੱਥੇ ਨਾ ਮਾਨ ਦੀ ਕੋਈ ਗੱਲ ਹੈ ਨਾ ਅਪਮਾਨ ਦੀ ਕੋਈ ਗੱਲ ਹੈ, ਜਿੱਥੇ ਬੰਦਾ ਉਸਤਤ ਨਿੰਦਾ ਨੂੰ ਤਿਆਗ ਚੁੱਕਾ ਹੈਗਾ ਹੈ ਜੀ। ਗੁਰੂ ਸਾਹਿਬ ਤੇ ਸਮਝਾ ਰਹੇ ਆ। ਮਹਾਰਾਜ ਕਹਿੰਦੇ ਦੇਖੋ ਕਿੱਡੀ ਹੈਰਾਨਗੀ ਦੀ ਗੱਲ ਹੈ ਨਾ, ਧਾਰਮਿਕ ਗ੍ਰੰਥਾਂ ਨੂੰ ਪੜ੍ਹਦਾ ਹੈ, ਸੁਣਦਾ ਹੈ, ਨਿਮਖ ਨਾ ਹੀਐ ਬਸ, ਇੱਕ ਚਿੰਨ੍ਹ ਵੀ ਆਪਣੇ ਅੰਦਰ ਧਾਰਨ ਨਹੀਂ ਕਰਦਾ। ਤੇ ਤੁਸੀਂ ਝਾਤੀ ਮਾਰ ਕੇ ਦੇਖੋ, ਸਾਰੇ ਪਾਸੇ ਧਾਰਮਿਕ ਪਰਸਨੈਲਿਟੀਆਂ ਦੇ ਜੀਵਨ ਦੇ ਅੰਦਰ ਦੇਖੋ ਤੁਸੀਂ, ਕਿਹੜਾ ਔਗਣ ਹੈ ਜਿਹੜਾ ਉੱਥੇ ਮੌਜੂਦ ਨਹੀਂ? ਸਾਰਿਆਂ ਦੇ ਨਹੀਂ ਪਰ ਬਹੁਤਿਆਂ ਦੇ।
ਮਹਾਰਾਜ ਪੁੱਛਦੇ ਹੀ ਨਾ, ਤੈਂ ਨਰ ਕਿਆ ਪੁਰਾਣ ਸੁਨ ਕੀਨਾ। ਫਿਰ ਦੱਸਣਾ ਤੇ ਚਾਹੀਦਾ ਹੈ ਨਾ, ਅਸੀਂ ਪਾਠ ਕਰਕੇ ਕੀ ਖੱਟਿਆ ਹੈ ਜੀ, ਕੀ ਹਾਸਲ ਕੀਤਾ ਹੈ। ਮਹਾਰਾਜ ਦੱਸ ਰਹੇ ਆ, ਕਹਿੰਦੇ ਨਿਮਖ ਨਾ ਹੀਐ ਬਸਾਵੈ, ਇੱਕ ਛਿਨ ਲਈ ਵੀ ਆਪਣੇ ਹਿਰਦੇ 'ਚ ਧਾਰਨ ਨਹੀਂ ਕੀਤਾ। ਪਰ ਧਨ ਪਰ ਦਾਰਾ ਸਿਉ ਰਚਿਓ ਬਿਰਥਾ ਜਨਮ ਸਰਾਵੈ। ਮਹਾਰਾਜ ਕਹਿੰਦੇ ਕਰਤੂਤਾਂ ਤੇ ਆਹ ਕਰਦਾ ਫਿਰਦਾ, ਪਰਾਏ ਧਨ ਪਰਾਏ ਤਨ ਦੇ ਉੱਤੇ ਅੱਖ ਰੱਖ ਕੇ ਬੈਠਾ ਹੋਇਆ, ਮਲੀਨ ਸੋਚ ਦੇ ਨਾਲ ਆਪਣਾ ਜੀਵਨ ਬਤੀਤ ਕਰਦਾ ਹੈਗਾ ਇਹਦੇ, ਹਰ ਵਕਤ ਸਕੀਮਾਂ ਲਾਉਂਦਾ ਰਹਿੰਦਾ ਹੈਗਾ, ਕਿਵੇਂ ਪਰਾਇਆ ਹੱਕ ਹੈ ਜਿਹੜਾ ਇਹ ਮਾਰ ਸਕਦਾ। ਪੜ੍ਹਦਾ ਜ਼ਰੂਰ ਹੈ, ਹੱਕ ਪਰਾਇਆ ਨਾਨਕ ਸੋ ਰੁਸ ਗਾਏ, ਗੁਰਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ। ਤੇ ਪਰਾਇਆ ਹੱਕ ਮਾਰਨ ਲੱਗਿਆ ਕਦੇ ਸੋਚਦਾ ਵੀ ਨਹੀਂ, ਕਦੇ ਕਿਤੇ ਵੀ ਹੋ ਸਕਦਾ। ਘਰਾਂ 'ਚ ਘਟਨਾਵਾਂ ਵਾਪਰ ਜਾਂਦੀਆਂ, ਸਮਾਜ 'ਚ ਵਾਪਰਨ ਡਈਆਂ ਨੇ, ਧਾਰਮਿਕ ਸਥਾਨਾਂ ਤੇ ਵਾਪਰਨ ਡਈਆਂ ਨੇ, ਕਿੱਥੇ ਨਹੀਂ ਹੋ ਰਹੀ ਇਹ ਘਟਨਾ। ਮੈਂ ਕਹਿੰਦਾ ਮਾੜੀਆਂ ਕਰਤੂਤਾਂ ਦੇ ਵਿੱਚ ਬਿਰਥਾ ਜਨਮ ਸਰਾਵੈ, ਆਪਣਾ ਜੀਵਨ ਵਿਅਰਥ ਗਵਾ ਰਿਹਾ ਹੈ। ਮਦ ਮਾਇਆ ਕੈ ਭਇਓ ਬਾਵਰੋ ਸੂਝਤ ਨਾ ਕਛ ਗਿਆਨ, ਕਮਲਾ ਹੋ ਕੇ ਤੁਰਿਆ ਫਿਰਦਾ। ਕਮਲੇ ਦੀ ਨਿਸ਼ਾਨੀ ਇਹ ਹੈ ਨਾ, ਹੁਣ ਆਪਾਂ ਨੂੰ ਪਤਾ ਵੀ ਰੋਡ ਦੇ ਉੱਤੇ ਆਪਾਂ ਖੱਬੇ ਹੱਥ ਹੋ ਕੇ ਤੁਰਨਾ ਹੈ। ਹੁਣ ਜਿਹੜਾ ਬੰਦਾ ਵਿਚਕਾਰ ਤੁਰਨ ਡਿਆ ਹੈ ਜੇ, ਕਿਤੇ ਕਿੱਧਰ ਹੋ ਜਾਂਦਾ, ਕਿਤੇ ਕਿੱਧਰ ਹੋ ਜਾਂਦਾ, ਉਹਨੂੰ ਪਤਾ ਹੀ ਨਹੀਂ ਮੈਂ ਤੁਰਨਾ ਕਿਹੜੇ ਪਾਸੇ ਹੋ ਕੇ ਹੈ, ਕਿਵੇਂ ਤੁਰਨਾ ਹੈਗਾ। ਤੇ ਉਹ ਕਮਲਾ ਹੀ ਹੈ ਨਾ, ਬਾਵਲਾ ਹੀ ਹੈ ਨਾ। ਤੇ ਇਸੇ ਤਰ੍ਹਾਂ ਦਾ ਜੀਵਨ ਹੋ ਚੁੱਕਾ ਹੈ ਜੀ। ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ। ਚਾਰ ਧਰਮੀ ਬੰਦਿਆਂ 'ਚ ਬੈਠੇ ਚਾਰ ਧਰਮੀ ਗੱਲਾਂ ਕਰ ਲਈਆਂ, ਚਾਰ ਮਾੜੇ ਬੰਦਿਆਂ 'ਚ ਬੈਠੇ ਉਹਨਾਂ ਵਾਲੀਆਂ ਗੱਲਾਂ ਕਰ ਲਈਆਂ। ਸਵੇਰੇ ਉੱਠੇ ਗੁਰੂ ਘਰ ਮੱਥਾ ਟੇਕ ਲਿਆ, ਸ਼ਾਮ ਨੂੰ ਦਾਰੂ ਦੱਪਾ ਪੀ ਲਿਆ। ਇੱਕ ਬੰਨੇ ਕੀਰਤਨ ਸੁਣ ਲਿਆ, ਦੂਸਰੇ ਬੰਨੇ ਗੰਦ ਮੰਦ ਸੁਣ ਲਿਆ, ਸਭ ਕੁਝ ਚੱਲੀ ਜਾ ਰਿਹਾ ਹੈ। ਜੀਵਨ ਤੇ ਇਸੇ ਤਰ੍ਹਾਂ ਹੀ ਹੈ ਨਾ। ਮਹਾਰਾਜ ਕਹਿੰਦੇ ਗਿਆਨ ਤੋਂ ਸੱਖਣਾ। ਅਸੀਂ ਤੇ ਗੁਰਬਾਣੀ ਨੂੰ ਵੀ ਮੰਤਰ ਤੰਤਰ ਦੀ ਨਿਆਈਂ ਵਰਤਣਾ ਸ਼ੁਰੂ ਕਰ ਦਿੱਤਾ। ਫਲਾਨੇ ਕੰਮ ਲਈ ਫਲਾਨਾ ਸ਼ਬਦ ਪੜ੍ਹ ਲਓ, ਫਲਾਨੇ ਕੰਮ ਲਈ ਫਲਾਨਾ ਸ਼ਬਦ ਪੜ੍ਹ ਲਓ, ਬਸ। ਅਸੀਂ ਸਮਝੇ ਹੀ ਨਹੀਂ ਗਾ ਕਿ ਸਮੁੱਚੀ ਬਾਣੀ ਇੱਕ ਹੈ ਜੇ, ਇੱਕਾ ਬਾਣੀ ਗੁਰ ਇੱਕੋ ਸ਼ਬਦ ਵਿਚਾਰ। ਇੱਥੇ ਤੇ ਫਰਕ ਹੈ ਹੀ ਨਹੀਂ ਗਾ। ਜਿੰਨਾ ਸੁੱਖ ਸੁਖਮਨੀ ਸਾਹਿਬ ਨੂੰ ਪੜ੍ਹ ਕੇ ਮਿਲ ਸਕਦਾ, ਉਨਾ ਹੀ ਸੁੱਖ ਜਪਜੀ ਸਾਹਿਬ ਨੂੰ ਪੜ੍ਹ ਕੇ ਮਿਲਦਾ, ਆਸਾ ਕੀ ਵਾਰ ਨੂੰ ਪੜ੍ਹ ਕੇ ਮਿਲਦਾ। ਪਰ ਜ਼ਰੂਰੀ ਆ ਉਹ ਅਮਲ ਦਾ ਹਿੱਸਾ ਬਣੇ। ਪਰ ਹੁਣ ਬੰਦਾ ਹੈਗਾ ਗਿਆਨ ਲੈਣਾ ਨਹੀਂ ਚਾਹੁੰਦਾਗਾ, ਗਿਆਨ ਥੋੜ੍ਹੀ ਚਾਹੀਦਾ, ਜੀਵਨ ਥੋੜ੍ਹੀ ਸਵਾਰਨਾ ਹੈ ਆਪਣਾ। ਸੋ ਮਹਾਰਾਜ ਦੱਸਦੇ ਆ, ਮਦ ਮਾਇਆ ਕੈ ਭਇਓ ਬਾਵਰੋ, ਮਾਇਆ ਦੇ ਨਸ਼ੇ ਦੇ ਵਿੱਚ ਬਾਵਰਾ ਹੋ ਕੇ ਤੁਰਿਆ ਫਿਰਦਾ, ਕਮਲਾ ਹੋ ਕੇ ਤੁਰਿਆ ਫਿਰਦਾ ਹੈ, ਕੋਈ ਚੜ੍ਹੀ ਲੱਥੀ ਦੀ ਨਹੀਂ। ਜਿਵੇਂ ਸ਼ਰਾਬੀ ਬੰਦਾ, ਨਸ਼ੇੜੀ ਬੰਦਾ ਕਿਤੇ ਕਿਤੇ ਡਿੱਗ ਪਿਆ, ਕਿਤੇ ਕਿਤੇ ਡਿੱਗ ਪਿਆ, ਉਸੇ ਤਰ੍ਹਾਂ ਇਹਦੇ ਜੀਵਨ ਵਿਸ਼ੇ ਵਿਕਾਰਾਂ ਦੇ ਵਿੱਚ ਡਿੱਗ ਰਿਹਾ, ਥਾਂ ਥਾਂ ਦੇ ਉੱਤੇ ਡਿੱਗ ਰਿਹਾ ਹੈ। ਮਹਾਰਾਜ ਕਹਿੰਦੇ ਗਿਆਨ ਲੈਣ ਲਈ ਤਿਆਰ ਨਹੀਂ ਗਾ। ਘਟ ਹੀ ਭੀਤਰ ਬਸਤ ਨਿਰੰਜਨ ਤਾ ਕੋ ਮਰਮ ਨਾ ਜਾਣਾ। ਏਦੂ ਵੱਡੀ ਅਗਿਆਨਤਾ ਕੀ ਹੋ ਸਕਦੀ ਹੈ ਕਿ ਅੰਦਰ ਬੈਠੇ ਵਾਹਿਗੁਰੂ ਦਾ ਇਹਨੂੰ ਭੇਦ ਨਹੀਂ ਗਾ। ਅਸੀਂ ਸਾਰੇ ਬਹੁਤੇ ਇਹਦੇ ਵਿੱਚੋਂ ਹੀ ਲੰਘ ਰਹੇ ਹਾਂ, ਮੈਂ ਮੈਂ ਹੋਵਾਂ, ਤੁਸੀਂ ਹੋਵੋ, ਸਾਡੀ ਹਾਲਤ ਇਹੀ ਆ। ਜੇ ਕਹਿਣ ਨੂੰ ਅਸੀਂ ਕਹਿ ਲੈਂਦੇ ਹਾਂ ਵਾਹਿਗੁਰੂ ਤੇ ਕਣ ਕਣ ਦੇ ਵਿੱਚ ਵਸਦਾ, ਅਸੀਂ ਮੰਨਦੇ ਥੋੜ੍ਹੀ ਹੈ ਕਿਤੇ ਵੀ ਪ੍ਰੈਕਟੀਕਲੀ ਅਸੀਂ ਇਸ ਗੱਲ ਨੂੰ ਥੋੜ੍ਹੀ ਅਹਿਮੀਅਤ ਦਿੰਦੇ ਹਾਂ ਵੀ ਵਾਕਈ ਵਾਹਿਗੁਰੂ ਜੀ ਜਿਹੜੇ ਹੈਗੇ ਉਹ ਤੇ ਕਣ ਕਣ ਦੇ ਵਿੱਚ ਮੌਜੂਦ ਹੈਗੇ ਆ। ਸਾਨੂੰ ਤਾਂ ਇਹੋ ਲੱਗਦਾ ਵੀ ਨਹੀਂ, ਉਹ ਤੇ ਗੁਰਦੁਆਰੇ ਹੁੰਦਾ ਹੈ, ਜਾਂ ਘਰ ਦੇ ਅੰਦਰ ਇੱਕ ਨਿੱਕਾ ਜਿਹਾ ਕਮਰਾ ਬਣਾ ਲਿਆ, ਇੱਕ ਨਿੱਕੀ ਥਾਂ ਬਣਾ ਲਈ, ਬਸ ਜੀ ਪੂਜਾ ਸਥਾਨ ਹੈ, ਇੱਥੇ ਹੀ ਵਾਹਿਗੁਰੂ ਹੈਗਾ, ਬਾਕੀ ਤੇ ਸਾਰੇ ਘਰ 'ਚ ਜੋ ਮਰਜ਼ੀ ਕਰੀ ਜਾਓ, ਸਮਾਜ 'ਚ ਜੋ ਮਰਜ਼ੀ ਕਰੀ ਜਾਓ, ਕੋਈ ਪਰਵਾਹ ਹੀ ਨਹੀਂ ਕਿਤੇ। ਧਾਰਮਿਕ ਸਥਾਨ ਤੇ ਥੋੜ੍ਹਾ ਜਿਹਾ ਕੋਈ ਗੰਦਾ ਪਿਆ ਹੋਵੇ ਤੇ ਸਾਨੂੰ ਉਦੋਂ ਹੀ ਚੁੱਭ ਜਾਂਦਾ ਵੀ ਰੱਬ ਦੇ ਘਰੇ ਆ, ਇੱਥੇ ਗੰਦਗੀ। ਤੇ ਮਹਾਰਾਜ ਕਹਿੰਦੇ ਜਿਹੜਾ ਤੇਰਾ ਹਿਰਦਾ ਰੱਬ ਦਾ ਘਰ ਹੈ ਤੇ ਉੱਥੇ ਕਿੰਨੀ ਗੰਦਗੀ ਇਕੱਠੀ ਕੀਤੀ ਹੈ, ਕਿੰਨੇ ਗੰਦੇ ਵਿਚਾਰ ਇਕੱਠੇ ਕੀਤੇ ਹੋਏ ਆ, ਨਫ਼ਰਤ, ਈਰਖਾ, ਦਵੈਸ਼, ਕਿਹੜੀ ਚੀਜ਼ ਹੈ ਜਿਹੜੀ ਤੂੰ ਅੰਦਰ ਗੰਦ ਇਕੱਠਾ ਨਹੀਂ ਕੀਤਾ ਹੋਇਆਗਾ ਆਪਣੇ। ਇੰਨੀ ਗੱਲ ਮਹਾਰਾਜ ਕਹਿੰਦੇ ਬੰਦਿਆ ਤੇਰੀ ਸਮਝ 'ਚ ਨਹੀਂ ਪੈਣ ਡਈ, ਕਿਉਂਕਿ ਸਮਝਣ ਲਈ ਆ ਨਹੀਂ ਨਾ ਰਿਹਾਗਾ, ਮਾਇਆ ਦੇ ਨਸ਼ੇ ਦੇ ਵਿੱਚ ਹੈ, ਸ਼ਬਦ ਸੁਣਦਾ ਥੋੜ੍ਹੀ ਹੈ। ਮਹਾਰਾਜ ਨੇ ਇਸੇ ਲਈ ਕਹਿਣਾ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਇਹ ਗੁਰੂ ਦੇ ਪਾਸ ਮਨ ਨੂੰ ਸਵਾਰਨ ਲਈ ਨਹੀਂ ਆਉਂਦਾਗਾ ਜਾਂ ਮਨ ਨੂੰ ਮਾਰਨ ਲਈ ਨਹੀਂ ਆਉਂਦਾਗਾ, ਇਹ ਤੇ ਮਨ ਇੱਛਤ ਚੀਜ਼ਾਂ ਦੀ ਪ੍ਰਾਪਤੀ ਦੇ ਵਾਸਤੇ ਆਉਂਦਾ ਹੈ। ਤੇ ਜੇ ਗੁਰੂ ਕੋਲੋਂ ਨਹੀਂ ਮਿਲਣਗੀਆਂ ਫਿਰ ਕਿਸੇ ਹੋਰ ਬੂਹੇ ਦੇ ਉੱਤੇ ਜਾ ਕੇ ਖੜਾ ਹੋ ਜਾਏ। ਇਸਨੇ ਬਾਣੀ ਨੂੰ ਉਸ ਢੰਗ ਨਾਲ ਨਹੀਂ ਪੜ੍ਹਨਾ, ਨਹੀਂ ਸਮਝਣਾ ਜਿਸ ਤਰੀਕੇ ਨਾਲ ਸਤਿਗੁਰੂ ਕਹਿ ਰਹੇ ਆ। ਹਾਂ, ਜਿਵੇਂ ਕੋਈ ਹੋਰ ਆਖ ਦੇਗਾ ਉਸ ਤਰੀਕੇ ਨਾਲ ਲੱਗ ਜਾਏਗਾ, ਚਾਹੇ ਫਿਰ ਉਹ ਤੰਤਰ ਮੰਤਰ ਦੇ ਰੂਪ ਦੇ ਵਿੱਚ ਹੀ ਕਿਉਂ ਨਾ ਹੋਵੇ। ਸਤਿਗੁਰੂ ਸਮਝਾ ਰਹੇ ਆ। ਮਹਾਰਾਜ ਕਹਿੰਦੇ ਅਜੇ ਵੀ ਜਾ। ਜਬ ਹੀ ਸ਼ਰਨ ਸਾਧ ਕੀ ਆਇਓ, ਕਹਿੰਦੇ ਜਿਸ ਵਕਤ ਗੁਰੂ ਦੀ ਸ਼ਰਨ ਵਿੱਚ ਆ ਗਿਆ। ਹੁਣ ਗੁਰੂ ਦੀ ਸ਼ਰਨ ਵਿੱਚ ਜਾਣ ਦਾ ਭਾਵ ਹੀ ਇਹ ਆ, ਆਪਣਾ ਆਪਾ ਛੱਡ ਕੇ ਗੁਰੂ ਦੇ ਸਨਮੁਖ ਝੁਕ ਜਾਣਾ।
ਐਸਾ ਨਹੀਂ ਵੀ ਇਹਦਾ ਮਤਲਬ ਹੈਗਾ ਵੀ ਹਾਂ ਜਦੋਂ ਗੁਰਦੁਆਰੇ ਆ ਗਿਆ ਇਕੱਲਾ, ਨਾ, ਜਦੋਂ ਆਪਣੇ ਥਾਟ ਨੂੰ ਪਿੱਛੇ ਛੱਡ ਕੇ ਸਾਹਮਣੇ ਗੁਰੂ ਦੇ ਵਿਚਾਰ ਨੂੰ ਰੱਖ ਲਿਆ। ਇਸ ਨੂੰ ਮਹਾਰਾਜ ਸਮਝਾ ਰਹੇ ਆ, ਜਬ ਹੀ ਸ਼ਰਨ ਸਾਧ ਕੀ ਆਇਓ, ਆਪਣੀ ਮੈਂ ਛੱਡ ਦਿੱਤੀ, ਗੁਰੂ ਦੀ ਮੱਤ ਨੂੰ ਸਨਮੁਖ ਰੱਖ ਲਿਆ। ਪਾਤਸ਼ਾਹ ਕਹਿੰਦੇ ਦੁਰਮਤ ਸਗਲ ਬਨਾਸੀ। ਫੇਰ ਕਹਿੰਦੇ ਦੇਖਣਾ ਭੈੜੀ ਮੱਤ ਦੂਰ ਕਿਵੇਂ ਹੁੰਦੀ ਹੈ। ਫਿਰ ਜੀਵਨ ਦੇ ਵਿੱਚੋਂ ਭੈੜੀ ਮੱਤ ਦੂਰ ਹੋਏਗੀ ਜੇ ਜਿਸ ਵਕਤ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲਿਆ, ਭੈੜੀ ਮੱਤ ਦੂਰ ਹੋ ਜਾਏਗੀ। ਕਿਉਂਕਿ ਫਿਰ ਸਤਿਗੁਰੂ ਬਲ ਦਿੰਦੇ ਆ ਵੀ ਲੜ, ਸਵਾਰ ਆਪਣੇ ਆਪ ਨੂੰ। ਫਿਰ ਕਲੈਰਿਟੀ ਆ ਜਾਂਦੀ ਹੈ ਜੀਵਨ ਦੇ ਅੰਦਰ ਬਿਲਕੁਲ, ਕੀ ਠੀਕ ਹੈ ਕੀ ਗਲਤ ਹੈ, ਫਿਰ ਪਤਾ ਲੱਗਦਾ ਹੈ ਜੀ। ਤੇ ਮਹਾਰਾਜ ਸਮਝਾ ਰਹੇ ਆ, ਤਬ ਨਾਨਕ ਚੇਤਿਓ ਚਿੰਤਾ ਮਨ। ਫਿਰ ਉਦੋਂ ਜਦੋਂ ਵਾਹਿਗੁਰੂ ਨੂੰ ਚਿਤਵਿਆ, ਯਾਦ ਕੀਤਾ, ਉਹਦੇ ਗੁਣਾਂ ਨੂੰ ਅੰਗੀਕਾਰ ਕੀਤਾ, ਕਾਟੀ ਜਮ ਕੀ ਫਾਸੀ ਹੈ। ਇਹ ਜਮਾਂ ਦੀ ਫਾਹੀ ਕੱਟੀ ਗਈ, ਇਹ ਵਿਸ਼ੇ ਵਿਕਾਰਾਂ ਦੀ ਫਾਹੀ ਕੱਟੀ ਗਈ। ਜਿਹੜਾ ਆਤਮਿਕ ਮੌਤ ਸਹੇੜੀ ਹੋਈ ਸੀ ਨਾ, ਉਹਦੇ ਤੋਂ ਬੰਦ ਖਲਾਸੀ ਹੋ ਗਈ। ਜਿਹੜਾ ਮਨੁੱਖ ਦੇ ਰਹਿਤਲ ਤੋਂ ਥੱਲੇ ਡਿੱਗ ਚੁੱਕਾ ਸੀਗਾ ਨਾ, ਹੁਣ ਉਹ ਪੂਰਨ ਰੂਪ ਦੇ ਵਿੱਚ ਦੈਵੀ ਗੁਣਾਂ ਦੇ ਨਾਲ ਸੰਪੰਨ ਹੋ ਗਿਆ ਹੈ। ਹੁਣ ਉਹੋ ਜਿਹਾ ਉਹਦਾ ਜੀਵਨ ਬਣ ਗਿਆ ਜਿਹਨੂੰ ਵਾਹਿਗੁਰੂ ਪ੍ਰਵਾਨ ਕਰਦੇ ਆ ਜੀ। ਹੁਣ ਉਹਦੀ ਬੰਦ ਖਲਾਸੀ ਹੈ, ਇੱਥੇ ਵੀ ਉੱਥੇ। ਸੋ ਇਸ ਲਈ ਬਹੁਤ ਜ਼ਰੂਰੀ ਹੈ, ਮਨ ਜੀਤੈ ਜਗ ਜੀਤ ਹੈ। ਆਪਣੇ ਮਨ ਨੂੰ ਜਿੱਤਾਂਗੇ ਤੇ ਤਨ ਰੂਪੀ ਜਗਤ ਨੂੰ ਵੀ ਜਿੱਤਿਆ ਜਾ ਸਕਦਾ ਹੈ। ਪਰ ਮਨ ਨੂੰ ਜਿੱਤਣ ਦੇ ਵਾਸਤੇ ਜਿੰਨੀ ਸਿੱਖਿਆ ਹੈ ਉਹ ਗੁਰੂ ਪਾਸੋਂ ਲੈਣੀ ਪਏਗੀ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਐ ਤੈ ਸੂਰਾ, ਆਤਮ ਜਿਣੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਜਿਹਦੇ ਕੋਲੇ ਪੂਰਾ ਗੁਰੂ ਹੋਊਗਾ ਨਾ, ਉਹ ਆਪਣੇ ਆਪ ਨੂੰ ਜਿੱਤ ਲਏ। ਤੇ ਸਾਡੇ ਕੋਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੰਪੂਰਨ ਗੁਰੂ ਨੇ ਜੀ ਸਾਡੇ। ਸਾਨੂੰ ਹੋਰ ਕਿਤੇ ਜਾਣ ਦੀ ਜ਼ਰੂਰਤ ਨਹੀਂ ਗੀ ਜੇ। ਅਸੀਂ ਇਸ ਗੁਰੂ ਦੇ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਅੰਗੀਕਾਰ ਕਰਨਾ ਹੈ। ਸਤਿਗੁਰੂ ਦੇ ਪਾਸੋਂ ਅਰਦਾਸ ਕਰਕੇ ਮੰਗੀਏ ਵੀ ਸੱਚੇ ਪਾਤਸ਼ਾਹ, ਇਹ ਬਾਣੀ ਕੱਲਾ ਮੁਖ ਦਾ ਸ਼ਿੰਗਾਰ ਨਾ ਬਣੇ, ਇਹ ਸਾਡੇ ਆਚਾਰ ਦਾ ਸ਼ਿੰਗਾਰ ਬਣ ਜਾਏ। ਫਿਰ ਦੇਖਣਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।